ਲਓ ਜੀ, ਡੈਡੀ ਰਸਤਾ ਬਣਾਈ ਜਾਂਦਾ ਸ਼ਾਮ ਨੂੰ ਸਾਡੇ ਵਾਸਤੇ। ਰਾਤ ਨੂੰ 8:30 ਵੱਜ ਗਏ, ਪੈਂਦੇ ਨਹੀਂ ਸਾਰੀ ਰਾਤ, ਕਹਿੰਦੇ ਵੀ ਪੈ ਜਾਓ। ਹੈਂ,
ਕੀ ਕਰੀਏ ਫਿਰ ਹੁਣ, ਕੁਛ ਕਰਨਾ ਤਾਂ ਪਊਗਾ। ਦੇਖੋ ਇੱਥੋਂ ਪਾਣੀ ਅੱਜ ਗਿਆ।
ਉੱਥੇ ਆਇਆ ਨਾ ਗੰਡੇ ਗੁੰਡੇ ਉੱਥੇ ਪਏ।
ਆ ਸਾਰਾ ਪਾਣੀ ਇੱਥੇ ਦੇਖੋ ਕਿੰਨਾ ਅੱਜ ਖਤਮ ਹੋ ਗਿਆ, ਕਿੰਨਾ ਸੀ ਨਾ ਉੱਥੇ ਚਲਾ ਗਿਆ।
ਹਾਂ, ਔਰ ਟਰੈਕਟਰ ਵੀ ਖੜ ਗਿਆ।
ਘਟ ਗਿਆ ਨਾ ਅੱਜ ਤਾਂ ਬਹੁਤ ਜ਼ਿਆਦਾ ਪਾਣੀ ਪਾਪਾ।
ਉਹ ਜੇ ਤਾਂ ਹੁਣ ਸਾਰੀ ਰਾਤ ਚਲਾਈ ਰੱਖਣਗੇ ਤਾਂ ਲੋਟ ਹੈ।
ਉਹ ਚੱਲੀ ਜਾਂਦਾ ਗਾ।
ਟਿਕਦੇ ਨਹੀਂ ਹੈਗੇ ਡੈਡੀ, ਕਹੇ ਤੋਂ ਵੀ ਨਹੀਂ ਟਿਕਦੇ ਜੇ ਕਹਿੰਦੇ ਆ
ਚਲਾ ਤਾਂ ਰੱਖਿਆ ਜਾਣਗੇ ਫਿਰ ਭੈਣ ਦੇ ਰਾਤ ਨੂੰ ਬੰਦ ਕਰ।
ਆਹ ਬੋਰੀ ਜੀ ਨਹੀਂ ਨਿਕਲ ਸਕਦੀ ਪਾਪਾ, ਹਜੇ ਬਾਅਦ ਚ ਕੱਢਣੀ ਆ।
ਵੀ ਇੱਥੇ ਕੋਈ ਸੱਪ ਸਪੇੜਾ ਆ ਜਾਂਦਾ, ਰਹਿਣ ਦੇ ਰਹਿਣ ਦੇ ਰਹਿਣ ਦੇ।
ਇਹ ਨਹੀਂ ਹਲੇ ਨਿਕਲਦਾ, ਇਹਦਾ ਰੇਗ ਵੀ ਹੋਊ ਚ।
ਜਦੋਂ ਬਾਹਰੋਂ ਘਟ ਗਿਆ ਨਾ ਉਦੋਂ ਕੱਢਣੀ ਪਊ ਇਹ ਤਾਂ। ਫਿਰ ਆਹ ਅੰਦਰਲਾ ਪਾਣੀ ਤਾਂ ਨਿਕਲਣਾ ਹੀ ਨਹੀਂ ਐ।
ਚਲੋ ਆਪਾਂ ਦੁਕਾਨ ਅੱਜ ਸਾਫ਼ ਕਰ ਆਏ ਸੀਗੇ ਤੇ ਆਹ ਤਾਂ ਡਿੱਗੂਗੀ ਇੱਥੋਂ ਕੰਧ ਜੀ, ਇਹਦਾ ਡਰ ਲਾ।
ਬਸ ਕਰੋ ਪਾਪਾ, ਆ ਜਾਓ।
ਇੱਧਰੋਂ ਰਹੋ ਯਾਰ ਪਰਾਂ, ਇਹ ਨਾ ਡਿੱਗ ਪਏ। ਤੇ ਦੁਕਾਨ ਦਾ ਆਪਾਂ ਲਾਇਆ ਲੌਕ,
ਤਿਲਕਣ ਵਾਲੀ ਯਾਰ।
ਡੈਡੀ ਹਟਦੇ ਨਹੀਂ ਪੰਗੇ ਲੈਣੋਂ।
ਉਹ ਪਤਾ ਨਹੀਂ ਕੀ ਆ ਨਾ, ਇੰਨਾ ਇੰਨਾ ਕਾਹਤੋਂ ਚਿੱਕੜ ਜਿਹਾ ਤਿਲਕਦਾ ਇਹ।
ਰੇਗ ਆ ਗਈ ਫਿਰ।
ਆ ਆਪਣੀ ਉੱਪਰਲੀ ਮਿੱਟੀ ਹੈ ਇਹ ਪਾਪਾ, ਇਹੀ ਤਿਲਕਦੀ ਆ।
ਹੋਰ ਇਹੀ ਤਿਲਕਦੀ ਹੈ, ਉਤਰੇ ਉਤਰੇ ਰੇਗ ਆ।
ਇਹ ਤਾਂ ਚੱਕਣੀ ਬਾਹਲੀ ਔਖੀ ਹੋ ਜੂ ਨਾ।
ਲਓ ਜੀ,
ਆ ਹੁਣ ਮੈਂ ਮਸਾਂ ਦੁਕਾਨ ਬੰਦ ਕਰਕੇ ਆਇਆ।
ਰਾਤ ਦਾ ਸਮਾਂ ਇਹ 8:30 ਵਜੇ ਦਾ।
ਹੁਣ ਤਾਂ ਇਹਨੂੰ ਸਿੱਧਾ ਹੀ ਦੇੜ ਦੇੜ ਹੀ ਦਵਾ ਦੇਵਾਂਗੇ ਬਸ।
ਬਾਹਲੇ ਕਹਿਣਗੇ ਹੁਣ ਇਹ ਤੇ ਵੀ ਕਮੈਂਟ ਕਰਨਗੇ ਵੀ ਮਾਂ ਪਿਓ ਨੂੰ ਲਾ ਰੱਖਿਆ ਬਈ।
ਇਹਦਾ ਤਾਂ ਕੀ ਸਾਫ਼ ਹੋਊਗਾ ਮੈਨੂੰ ਲੱਗਦਾ,
ਬਾਈ ਬਾਪੂ ਟਿਕਦਾ ਨਹੀਂ, ਬਾਪੂ ਨੂੰ ਬਹੁਤ ਕਹਿੰਦੇ ਆ,
ਇਹਦੇ ਇੱਟਾਂ ਪਈਆਂ ਨੇ ਬਹੁਤ ਆ, ਤਾਂ ਹੀ ਡਿੱਗਣਾ ਟੱਪਦਾ ਹੋ ਜੂ ਬੰਦਾ।
ਹਨਾ ਪਾਪਾ?
ਜੇ ਕਹਾਂਗੇ ਨਾ ਲੜ ਪਊਗਾ। ਜੇ ਹੁਣੀ ਕਹਿਤਾ ਨਾ, ਮੈਂ ਬਲੌਗ ਦੇ ਵਿੱਚ ਵੀ ਕਹਿਤਾ ਤਾਂ ਵੀ ਲੜੂਗਾ।
ਇਹਦਾ ਤਾਂ ਮਾਂ ਕੀ ਸਾਫ਼ ਕਰਨਾ, ਇਹਨੂੰ ਤਾਂ ਐਵੇਂ ਦੇੜ ਦਾਂਗੇ।
ਨਾ ਸਾਫ ਤਾਂ ਕਰਕੇ ਨੂੰ ਇਹ ਛੱਤ ਨਹੀਂ ਡਿੱਗਦੀ।
ਨਹੀਂ ਫਿਰ ਹੁਣ ਦੇੜਨਾ ਤਾਂ ਹੈਗਾ, ਢਾਉਣਾ ਤਾਂ ਹੈਗਾ, ਐਂ ਢਾਈ ਦੇਵਾਂਗੇ।
ਤੇ ਇੱਧਰ ਆ ਜਾਓ, ਇੱਧਰ ਕੰਧ ਕੋਲੇ ਨਾ ਖੜੋ ਬਾਹਲਾ।
ਆ ਮੈਂ ਪਾਪੇ ਨੂੰ ਬੈਟਰੀ ਲਾ ਦਾਂ,
ਪਾਪਾ ਆ ਜਾ ਹੁਣ, ਕਾਹਨੂੰ ਮੱਥਾ ਮਾਰਿਆ?
ਬਸ ਆਹ ਤਿੰਨ ਇੱਟਾਂ ਧਰਿਆ ਬਸ।
ਉਹ ਰਹਿ ਗਈਆਂ ਬਸ। ਮੈਂ ਤਾਂ ਬੈਟਰੀ ਲਾ ਕੇ ਰੱਖ ਲਾਂ ਮੈਂ, ਫਿਰ ਉਧਰ ਚਾਨਣ ਨਹੀਂ ਹੈਗਾ। ਇਧਰੋਂ ਵੀ ਲਾਈਟ ਮੱਚ ਗਈ, ਪਤਾ ਨਹੀਂ ਕੀ ਹੋ ਗਿਆ, ਖਰਾਬ ਹੋ ਗਈ, ਚੱਲਦੀ ਨਹੀਂ ਇੱਧਰਲੀ ਲਾਈਟ।
ਤੇ ਕਿਹੜੀ? ਕਿਉਂ ਦੁਕਾਨ ਵਾਲੀ ਵੀ ਲਾਈਟ ਚੱਲਣੋਂ ਹਟ ਗਈ ਪਾਪਾ?
ਹੋਰ ਉਹ ਤਾਂ ਇਨਵਰਟਰ ਤੇ ਚੱਲਦੀ ਆ। ਹਾਂ,
ਦੁਕਾਨ ਵਾਲੀ ਲਾਈਟ
ਇਨਵਰਟਰ ਤੇ,
ਚੱਲਦੀ ਐ
ਹਾਂ, ਇਹ ਤੋਂ ਚੱਲਦੀ ਆ ਦੂਜਾ।
ਇਨਵਰਟਰ ਤੇ
ਇਨਵਰਟਰ ਤੇ?
ਹਾਂ,
ਹਾਂ। ਤਾਂ ਹੀ ਤਾਂ ਅੱਜ ਚੱਲੀ ਨਹੀਂ ਹੈਗੀ, ਆਪਾਂ ਲਾਈਟ ਤੇ ਚਲਾਉਂਦੇ ਸੀ।
ਇਹ ਕੀ ਹੋ ਗਿਆ ਫਿਰ? ਉਹ ਤਾਂ ਫਿਰ ਉਹ ਮੱਚ ਗਈ ਹਨਾ
ਉਹ ਕੱਟਦੀ ਇਧਰੋਂ ਜਿਹੜਾ ਤਾਰ ਕੱਟਦੀ ਆ ਇਥੋਂ, ਕਿਤੇ ਤਾਰ ਮੱਚ ਗਈ ਯਾਰ ਆਪਣੀ ਇਹਦੇ।
ਤਾਰ।
ਉਹ ਤਾਂ ਹਜੇ ਕੱਟੀ ਰਹਿਣ ਦੋ।
ਕਾਹਨੂੰ ਉਧਰ ਬਹਾਦਰ ਨੇ ਫੋਨ ਕਰਿਆ ਸੀ ਮੈਨੂੰ ਲੱਗਦਾ, ਉਧਰੋਂ ਤਾਂ ਨਹੀਂ ਹੈਗੀ ਆਪਣੀ ਲਾਈਟ?
ਕਿੱਧਰੋਂ?
ਉਧਰੋਂ ਨਾ ਕਹਿੰਦਾ ਉਧਰ ਮੀਟਰ ਚ ਕਟਾਤੀਆਂ ਤਾਰਾਂ ਜੀਆਂ ਵੀ ਇੱਧਰ ਪਾਣੀ ਵੜਿਆ ਫਿਰਦਾ।
ਨਾ ਇਕੱਠੀ ਆ ਆਪਣੀ ਤਾਂ ਮੀਟਰ ਚ। ਉਹ ਵੈਸੇ ਵਧੀਆ ਪਾਪਾ, ਇੱਧਰ ਤਾਂ ਲੋਕ ਕਰੰਟ ਵੀ ਹੋਊਗਾ, ਇੱਧਰ ਕਰੰਟ ਹੋਊਗਾ ਜੇ ਛੱਡਤਾ।
ਅੱਛਾ
ਹਜੇ ਰਹਿਣ ਹੀ ਦਿਓ,
ਚਲ ਆਪਾਂ ਕਿਹੜਾ ਲੋੜ ਆ 4 ਦਿਨ ਹਜੇ।
ਹਜੇ ਨਾ ਹੀ ਲਵਾਇਓ ਤਾਰ।
ਬਾਕੀ ਮਿੱਤਰੋ ਆਪਾਂ ਸਮਾਨ ਦੁਕਾਨ ਤੇ ਨਾ ਸਮਾਨ ਲੈ ਕੇ ਆਏ ਆ।
ਉਹਦਾ ਫਿਰ ਪਤਾ ਕਿੰਨਾ ਉੱਧਰ ਨੂੰ।
ਆਹ ਕੱਢ ਕੇ ਪਾਪਾ ਫੇਰ ਉਹ ਕਰ ਦਾਂਗੇ।
ਚਲ ਆ ਜਾ ਪਾਪਾ।
ਤੇ ਬਾਕੀ ਮਿੱਤਰੋ ਆਪਾਂ ਨਾ ਆਹ ਬੈਟਰੀਆਂ ਲੈ ਕੇ ਆਏ ਆ। ਇੱਧਰ ਕਰਿਓ ਮੇਰੇ ਕੰਨੀ ਚਾਨਣੇ ਦਾ। ਆਹ ਦੇਖੋ ਮਿੱਤਰੋ, ਥੱਲੇ ਕਰੋ ਚਾਨਣ ਚੜਾ ਦਨੀਆਂ। ਦੁਕਾਨ ਵਾਸਤੇ ਮੰਗਾਈਆਂ ਨੇ ਆਪਾਂ ਬੈਟਰੀਆਂ ਅੱਜ, ਤੇ ਦੁਕਾਨ ਦੀ ਅਪਡੇਟ ਵੀ ਆਪਾਂ ਇਹ 'ਤੇ ਦਿੰਦੇ ਰਹਿੰਦੇ ਆ ਹਨਾ, ਛੋਟੀ ਵੀਡੀਓ ਪਾ ਕੇ। ਤੇ ਚੈੱਕ ਕਰੋ ਮਿੱਤਰੋ ਇਹਦੀ ਕੁਆਲਿਟੀ ਬੈਟਰੀ ਦੀ ਕਿੱਥੇ ਤੱਕ ਜਾਂਦੀ ਆ। ਚੰਦ ਬਣਾ ਦਿੰਦੀਆਂ ਨੇ ਇਹ ਜਿੱਥੇ ਵੀ ਹੋ ਜਾਂਦੀਆਂ ਨੇ। ਜ਼ਿਮੀਂਦਾਰ ਭਰਾਵਾਂ ਵਾਸਤੇ, ਹੋਰ ਜਿਹੜੇ ਰਾਤ ਬਰਾਤੇ ਕੰਮਕਾਰ ਜਾਂਦੇ ਆ, ਬਹੁਤ ਵਧੀਆ ਚੀਜ਼ ਆ ਉਹਨਾਂ ਵਾਸਤੇ। ਹਜੇ ਵੈਸੇ ਆਪਣੀ ਲਾਈਟ ਲੱਗੀ ਹੋਈ ਆ ਉਹ, ਇਹਦੇ ਕਰਕੇ ਨਹੀਂ ਪਤਾ ਲੱਗਦਾ। ਤੇ ਇੱਕ ਉਹਨਾਂ ਕੋਲੇ ਆ ਜਿਹੜੀ ਉਹ ਛੋਟੀ ਹੈਗੀ, ਆਹ ਆਪਣੇ ਕੋਲੇ ਵੱਡੀ ਹੈਗੀ। ਦੋ ਲਾਈਟਾਂ ਨੇ, ਜੇ ਤੁਹਾਨੂੰ ਚਾਨਣ ਦਿਖਾਈਏ, ਦੇਖੋ ਚੈੱਕ ਕਰੋ ਇਹਦਾ, ਬਹੁਤ ਦੂਰ ਤੱਕ ਜਾਂਦੀ ਹੈ।
ਹੋਰ ਅੱਜ ਮਸਾਂ ਲੰਘੀ ਇੱਥੋਂ।
ਕਿਸੇ ਨੇ ਵੀ ਇਹ ਵੀ ਮੰਗਵਾਉਣੀ ਹੋਈ, ਆਪਣੇ ਜਿਹੜੀਆਂ ਵੀਡੀਓ ਪਾਈਆਂ ਹੋਈਆਂ ਨੇ ਦੁਕਾਨ ਦੇ ਰਿਲੇਟਡ ਤੇ ਵੀਡੀਓ ਪਾਈਆਂ ਹੋਈਆਂ, ਉਹਦੇ ਉੱਤੇ ਆਪਾਂ WhatsApp ਨੰਬਰ ਦਿੰਦੇ ਹਾਂ, ਉਹ 'ਤੇ ਆਪਾਂ ਨੂੰ ਕਮੈਂਟ ਕਰ ਲਿਆ ਕਰੋ ਤੇ ਆਪਾਂ ਥੋੜ੍ਹੇ ਟਾਈਮ 'ਚ ਆਪਾਂ ਰਿਪਲਾਈ ਕਰ ਦਿੰਦੇ ਹੁੰਦੇ ਹਾਂ ਹੈ ਨਾ, 2-4 ਘੰਟਿਆਂ ਦੇ ਵਿੱਚ ਜਦੋਂ ਵੀ ਆਪਾਂ ਦੇਖਦੇ ਹਾਂ ਮੈਸੇਜ।
ਬਸ ਪਾਪਾ, ਐਂ ਕਾਹਨੂੰ ਹੱਥ ਮਾਰੀ ਜਾਂਦੇ ਹੋ? ਆ ਜਾਓ, ਤੜਕੇ ਸਾਫ਼ ਕਰ ਦਾਂਗੇ ਇਹਨਾਂ ਨੂੰ।
ਅਤੇ ਬਾਕੀ ਇਹਦੇ ਹੋਰ ਵੀ ਬਹੁਤ ਮਾਡਲ ਨੇ ਅਤੇ ਹੋਰ ਵੀ ਬਹੁਤ ਮਾਡਲ ਨੇ ਇਹਦੇ ਮੰਗਵਾਏ ਹੋਏ ਆਪਾਂ।
ਇਹ ਬੈਟਰੀ ਲੋ ਹੋ ਗਈ। ਹੋਰ ਇੱਥੋਂ ਤਾਂ ਕਿੰਨਾ ਫਰਕ ਪੈ ਗਿਆ।
ਵੈਸੇ ਆਪਾਂ ਜਿਹੜੇ ਦੋ ਮਾਡਲ ਨੇ ਵੱਡੇ ਵੱਡੇ ਮਾਡਲ ਨੇ ਇਹ ਇਹਨਾਂ ਦੇ ਬੈਟਰੀਆਂ ਦੇ। ਆ ਇਹਦਾ ਇੱਧਰ ਚਾਨਣ ਕਰਿਓ, ਇਹਦਾ ਕਰਿਓ ਚਾਨਣ ਇੱਧਰ, ਇੱਧਰ ਕਰੋ।
ਕਿੱਧਰ ਕਰਾਂ?
ਦੇਖੋ ਦਿਨ ਚੜਾ ਦਿੰਦੇ ਮਿੱਤਰੋ ਇਹ। ਨੇੜੇ ਵਾਲਾ ਕਰੋ, ਟਾਵਰ ਕੰਨੀ, ਟਾਵਰ ਕੰਨੀ ਕਰਿਓ, ਟਾਵਰ ਕੰਨੀ।
ਬਾਹਲੀ ਦੂਰ ਤੱਕ ਜਾਂਦਾ।
ਦੇਖੋ ਟਾਵਰ ਸਾਡੇ ਘਰ ਤੋਂ ਬਹੁਤ ਦੂਰ ਹੈ, ਟਾਵਰ ਤੱਕ ਵੀ ਇਹਦਾ ਚਾਨਣ ਜਾਂਦਾ।
ਹਾਂਜੀ ਪਾਪਾ। ਸਾਬਣ ਮੈਂ ਨਾਲ ਮੰਮੀ ਨੇ ਅੰਦਰ ਰੱਖਤੀ।
ਕਿਸੇ ਨੇ ਵੀ ਇਹ ਵੀ ਆਈਟਮ ਮੰਗਵਾਉਣੀ ਆ ਤੇ ਆਪਾਂ ਨੂੰ WhatsApp 'ਤੇ ਕਮੈਂਟ ਕਰ ਲਿਓ।
ਮੰਮੀ ਲਿਆ ਕੇ ਦਿਓ ਪਿੰਗ ਉਹ ਡੱਬੀ ਵਾਲੀ,
ਚਲੋ ਆ ਜਾਓ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਮਿੱਤਰੋ ਕਿਹੜੀਆਂ ਕਿਹੜੀਆਂ ਆਪਣੇ ਕੋਲੇ ਬੈਟਰੀਆਂ ਦੇ ਮਾਡਲ ਨੇ।
ਉਹੀ ਅੰਦਰ ਧਰਤੀ ਮੰਮੀ ਨੇ, ਉਹੀ ਪਈ ਸੀ ਇੱਥੇ। ਮੰਮੀ ਲਿਆ ਕੇ ਦੇਈ ਸਾਬਣ ਪਾਪੇ ਨੂੰ,
100 ਰੁਪਈਏ ਤੋਂ ਲੈ ਕੇ 1500 ਤੱਕ ਇਹ ਬੈਟਰੀ ਦਾ ਮਾਡਲ ਆਉਂਦਾ।
ਸਾਬਣ
ਚੈੱਕ ਕਰੋ ਬੈਟਰੀ ਦੇਖ ਕੇ ਚੈੱਕ ਕਰੋ, ਕਿਲੋ ਵਜਨ ਹੋਊ ਇਹਦੇ ਵਿੱਚ, 7-8 ਕਿਲੋਗ੍ਰਾਮ ਵਜਨ ਹੋਊ ਇਹਦੇ ਵਿੱਚ।
ਲਿਆ ਦੇ ਪਾਪਾ।
ਚੈੱਕ ਕਰੋ, ਬਹੁਤ ਵਧੀਆ ਕੁਆਲਿਟੀ ਦੀ ਬੈਟਰੀ ਆ ਇਹ, ਉਹ ਨਹੀਂ ਹੈਗੀ MZ ਦੀ ਬੈਟਰੀਆਂ ਨੇ।
ਹੋਰ ਨਹੀਂ ਲੋ ਪਾਪਾ,
ਇਹ ਤਾਂ ਸਾਰਿਆਂ ਨੂੰ ਪਤਾ ਵੀ ਕਿੰਨੀ ਘੈਂਟ ਵਧੀਆ ਕੁਆਲਿਟੀ ਹੈ ਇਹਦੀ। ਆਹ ਸਾਰਾ ਆਪਾਂ ਸਟਾਕ ਇਹਦਾ ਅੱਜ ਮੰਗਾਇਆ ਹੋਇਆ।
ਆ ਬੋਰਡ ਇੱਥੇ ਰੱਖਦਾ।
ਬਾਕੀ ਜਿਹੜੀ ਆਹ ਡੇ ਵਾਲੀ ਡੇ ਨਾਈਟ ਵਾਲੀ ਬੈਟਰੀ ਐਨਕ ਆ ਗਈ, ਇਹ ਵੀ ਆਪਣੇ ਕੋਲੇ ਆਈ ਹੋਈ ਆ, ਇਹ ਵੀ ਕੋਈ ਮੰਗਵਾ ਸਕਦਾ ਗਾ।
ਆ ਚਾਰਜ ਲਾ ਦੋ, ਬੈਟਰੀ ਵੀ ਚਾਰਜ ਲਾਉਣ ਵਾਲੀ ਹੈ।
ਇੱਕ ਇਹਦੇ ਵਿੱਚ ਬਲੈਕ ਕਲਰ ਹੈਗਾ, ਇੱਕ ਵੇਖ ਇਹਦੇ ਵਿੱਚ ਯੈਲੋ ਕਲਰ ਹੈਗਾ, ਇਹ ਵੀ ਆਪਣੇ ਤੋਂ ਕੋਈ ਨਾ ਮੰਗਵਾ ਸਕਦਾ। ਤੇ ਬਾਕੀ ਆਪਾਂ ਅੰਦਰ ਆ ਚੁੱਕੇ ਹਾਂ ਤੇ ਆ ਪੀਤੂ ਨੇ ਲਾ ਰੱਖਿਆ ਟੀਵੀ। ਹਾਂਜੀ
ਹਾਂਜੀ,
ਪੀਤੂ ਦੇਖੋ ਟੀਵੀ ਦੇਖੀ ਜਾਂਦਾ ਆਪਣਾ।
ਪੀਤੂ ਕੀ ਕਰਦਾ ਓਏ? ਦਿਖਾਇਓ ਬੈਟਰੀਆਂ ਦੇ ਹੋਰ ਮਾਡਲ ਦਿਖਾਇਓ।
ਭਾਰੀ ਕਿੰਨੀਆਂ ਨੇ ਹਨਾ ਬੈਟਰੀਆਂ, ਕਿੰਨੀਆਂ ਭਾਰੀ ਨੇ ਹਨਾ,
ਕੀ ਦੇਖੀਏ ਨਾ ਇਹ? ਤੂੰ ਤਾਂ ਹਟਦਾ ਨਹੀਂ।
ਭਾਰੀ ਕਿੰਨੀਆਂ ਨੇ ਨਾ, ਬਹੁਤ ਹੈਵੀ ਨੇ।
ਹਾਂ, ਆਹ ਦੂਜੇ ਮਾਡਲ ਦਿਖਾਇਓ ਸਾਰੇ।
ਇਹਦਾ ਇਹ ਮੈਨੂੰ ਲੱਗਦਾ ਜੇ ਊਂ ਵੀ ਕਿਸੇ ਦੇ ਸਿਰ 'ਚ ਮਾਰੇ ਸਿਰ ਪਾੜ ਦੂ।
ਚਲ ਐਂ ਤਾਂ ਆਪਾਂ ਵਲੌਗ 'ਚ ਕਾਹਨੂੰ ਬੋਲਣਾ, ਇਹ ਵੈਸੇ ਵੀ ਸੇਫਟੀ ਵਾਸਤੇ ਸਹੀ ਗੱਲ ਆ, ਬਹੁਤ ਵਧੀਆ ਚੀਜ਼ ਆ ਇਹ।
ਸੇਫਟੀ ਵਾਸਤੇ, ਸੇਫਟੀ ਲਈ ਕਹਿਣੀ ਆ ਵੀ ਅਗਰ ਕੋਈ ਮੂਹਰੇ ਆ ਵੀ ਜਾਵੇ ਤਾਂ।
ਆਹ ਦੇਖੋ, ਆਹ ਦੋ ਮਾਡਲ ਸੀ ਆਪਣੇ ਕੋਲੇ ਇਸ ਟਾਈਮ ਜਿਹੜੇ ਆਪਾਂ ਤੁਹਾਨੂੰ ਬਾਹਰ ਦਿਖਾਏ ਆ। ਬਾਕੀ ਤੁਹਾਨੂੰ ਛੋਟੇ ਮਾਡਲ ਦਿਖਾਉਣੇ ਆ, ਅੱਧੇ ਛੋਟੇ ਮਾਡਲ ਵੀ ਹੈਗੇ ਆਪਣੇ ਕੋਲੇ।
ਕਿਹੜੀ ਕਿਹੜੀ ਦਿਖਾਈ ਹੋਈ ਆਪਾਂ?
ਇਹ ਵੱਡੇ ਨੇ ਦੋਨੇ।
ਆਹ ਵਾਲੀਆਂ, ਆਹ ਵਾਲੀਆਂ।
ਆਹ ਦੇਖੋ ਮਿੱਤਰੋ, ਚੈੱਕ ਕਰੋ ਪੈਕਿੰਗ ਇਹਨਾਂ ਦੀ।
ਪੈਕਿੰਗ ਹੀ ਬਹੁਤ ਸੋਹਣੀਆਂ ਨੇ ਨਾ,
MZ ਦੀਆਂ ਬੈਟਰੀਆਂ ਨੇ, ਇਹਨਾਂ ਨੂੰ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ ਵੀ ਕੁਆਲਿਟੀ ਦਾ ਇਹਦਾ।
ਟੁੱਟਦੀਆਂ ਨਹੀਂ ਹੈਗੀਆਂ। ਆਹ ਸਾਰਿਆਂ ਨਾਲੋਂ ਛੋਟੀ ਆ।
ਆਹ ਦੇਖੋ, 100 ਰੁਪਈਏ ਤੋਂ ਲੈ ਕੇ 1500 ਤੱਕ ਇਹਦੀ ਕੁਆਲਿਟੀ ਆ ਆਪਣੇ ਕੋਲੇ।
ਆਹ ਮਾਡਲ ਨੰਬਰ ਲਿਖਿਆ ਹੋਇਆ 36
ਸਾਰੇ ਮਾਡਲ ਲਿਆ, ਸਾਰੇ ਮਾਡਲ ਨੇ ਆਪਣੇ ਕੋਲੇ ਇਹਦੇ।
34 35।
ਤੇ ਆਹ ਦੇਖ, ਚੈੱਕ ਕਰੋ, ਆਹ ਵੀ ਪੂਰੀ ਵਧੀਆ ਕੁਆਲਿਟੀ ਦੀ ਆ, ਮੈਟਲ ਦੀ ਹੁੰਦੀ ਆ ਇਹ, ਚੈੱਕ ਕਰੋ।
ਆਹ ਦੇਖੋ, ਆਹ ਦੇਖੋ, ਆਹ ਦੇਖਣ ਚ ਐਂ ਲੱਗਦਾ ਜਿਵੇਂ ਇੱਕੋ ਦੀਆਂ ਨੇ ਡੱਬੀਆਂ ਤੋਂ, ਪਰ ਇਹਦਾ ਮਾਡਲ ਆ 34 ਮਾਡਲ ਆ ਗਿਆ।
ਹਾਂ, ਇਹ ਹੈ ਮਾਡਲ,
ਦੇਖੋ
ਇਹ 36 ਮਾਡਲ ਆ, ਇੱਕ 34 ਮਾਡਲ ਆ, ਇੱਕ 35 ਹੈ, ਤਿੰਨ ਮਾਡਲ ਨੇ ਇਹ 'ਚ।
ਇੱਕ ਆ ਆਹ ਦੇਖ 34, ਆਹ ਤਾਂ 34 ਆ।
ਹਾਂ,
ਦੇਖੋ ਕਿੰਨੀ ਸੋਹਣੀ ਆ ਇਹ ਦੇਖੋ।
ਇਹਦਾ ਚਾਨਣ ਦਿਖਾਓ। ਹਾਂ ਦੇਖੋ, ਚੈੱਕ ਕਰੋ ਮਿੱਤਰੋ ਚਾਨਣ ਇਹਦਾ। ਤੇ ਬਾਕੀ ਹੋਰ ਕੀ ਆਈਟਮ ਆਈਆਂ ਸੀ ਆਪਣੇ ਕੋਲ ਇਹਦੇ ਵਿੱਚ?
ਇਹ ਡਿੰਮ ਵੀ ਹੁੰਦੀ ਆ ਨਾ।
ਵੈਸੇ ਤਾਂ ਇਹ ਇਕੱਲੀ ਬੈਟਰੀਆਂ ਦਾ ਸਟਾਕ ਮੰਗਾਇਆ ਸੀ, ਬਾਕੀ ਇਹਦੇ ਵਿੱਚ ਇੱਕ ਦੋ ਆਈਟਮਾਂ, ਇੱਕ ਦੋ ਹੀ ਆਈਟਮਾਂ ਸੀਗੀਆਂ ਜਿਹੜੀਆਂ ਅਲੱਗ ਤੋਂ ਆਈਆਂ ਸੀ।
ਅਸੀਂ
ਇਹ ਇਕੱਲਾ ਬੈਟਰੀਆਂ ਦਾ ਸਟਾਕ ਮੰਗਾਇਆ ਸੀ, ਅੱਜ ਆਇਆ ਆਪਣੇ ਕੋਲੇ।
ਆਹ ਕਿਹੜੀ ਸੀ? 34 ਸੀ ਆ, 35 ਆ। ਇਹ ਗਲਤ ਪਾਈ ਪਈ ਹੈ ਕਿਸੇ ਨੇ, ਗਲਤ ਪਾਈ ਪਈ ਆ ਤਾਂ।
ਬਾਕੀ ਤੁਹਾਨੂੰ ਦਿਖਾਈ ਦਿੰਦੇ ਆ। ਸਭ ਤੋਂ ਵੱਡਾ ਮਾਡਲ ਆ ਆ ਗਿਆ ਮਿੱਤਰੋ, M982।
ਆ ਸੀ। ਆਹ ਦੇਖੋ ਕਿੰਨੀ ਸੋਹਣੀ ਹੈ, ਸਾਰਿਆਂ ਨਾਲੋਂ ਸੋਹਣੀ 36। ਮੈਨੂੰ ਆਹ ਬਾਲੀ ਸੋਹਣੀ ਲੱਗਦੀ ਹੈ, ਕਲਰ ਹੀ ਬਾਲਾ ਸੋਹਣਾ।
ਹਾਂ, ਇਹਦੀ ਸ਼ੇਪ ਬਾਹਲੀ ਸੋਹਣੀ ਆ, ਸਹੀ ਗੱਲ ਆ, ਨਾਲੇ ਇਹ ਸਸਤੀ ਆ ਉਹਨਾਂ ਨਾਲੋਂ।
ਆਹ ਦੇਖੋ ਇਹਦੇ ਵਿੱਚ ਕਲਰ ਪੈਂਦੇ।
ਤੇ ਆ ਆ ਗਿਆ M81, ਇਹ ਉਦੋਂ ਛੋਟਾ ਆ ਗਿਆ। ਆ M82 ਆ ਗਿਆ, 982 ਆ ਗਿਆ। ਤੇ ਬਾਕੀ ਆਹ ਮਾਡਲ ਨੇ ਜਿਹੜੇ, ਆਹ ਛੋਟੇ ਮਾਡਲ ਆ ਗਏ। ਚਾਨਣ ਇਹਨਾਂ ਦਾ ਵੀ ਉਨਾ ਹੀ ਆ, ਪਰ ਪਤਾ ਕੀ ਹੁੰਦਾਗਾ, ਬਸ ਥੋੜਾ ਹੀ ਫਰਕ ਹੈਗਾ, 19-21 ਦਾ ਫਰਕ ਹੁੰਦਾਗਾ।
34 35 36 81 82।
100 ਰੁਪਏ ਤੋਂ ਲੈ ਕੇ ਇਹਦੀ ਸਾਰੀ ਕੁਆਲਿਟੀ ਵਧੀਆ ਆਪਣੇ ਕੋਲੇ, ਕੋਈ ਫਰਕ ਨਹੀਂ ਹੈਗਾ। ਬਾਕੀ ਆ ਡੇ ਨੇ, ਡੇ ਵਾਲੀ ਉਹਦੀ ਐਨਕ ਲਾ ਕੇ ਦਿਖਾਇਓ।
Day night, day night, HD vision ਹੈ, HD vision.
ਬਹੁਤ ਵਧੀਆ ਕੁਆਲਿਟੀ ਇਹਦੀਆਂ ਬੈਟਰੀਆਂ ਨੇ ਇਹ। ਹਾਂ, HD vision ਹੁੰਦਾ ਹੈ, ਰਾਤ ਨੂੰ ਮਤਲਬ ਵੀ ਅੱਖਾਂ 'ਚ ਨਹੀਂ ਪੈਂਦੀ। ਆਹ ਦੇਖੋ ਬੈਟਰੀ ਦੀ ਕੁਆਲਿਟੀ ਦੇਖੋ।
ਆਹ ਫੜਿਓ, ਆਹ ਦਿਖਾਇਓ ਬੈਟਰੀ ਕਿੰਨੀ ਸੋਹਣੀ ਆ,
ਬਾਕੀ ਚਾਨਣ ਵਾਲਾ ਉਰੇ ਨਾ, ਆਹ ਬੈਟਰੀ ਦਾ ਸਭ ਤੋਂ ਵੱਧ ਜ਼ਿਆਦਾ ਸੋਹਣੀ ਚੀਜ਼ ਹੈਗੀ। ਇਹਦੇ ਆਹ ਸਾਈਡਾਂ 'ਤੇ ਨਾ ਉਹ ਚੱਲਦੇ ਆ ਲਾਈਟਿੰਗ, ਜਦੋਂ ਹਨੇਰੇ 'ਚ ਹੁੰਦੇ ਨਾ ਸਾਈਡ 'ਤੇ ਨੀਚੇ ਉਹ ਬਣ ਜਾਂਦੇ, ਇਹਦੀ ਗਲੋ ਜੀ ਬਣ ਜਾਂਦੀ ਆ ਅਲੱਗ-ਅਲੱਗ ਕਲਰ ਦੀ। ਇਹ ਤਾਂ ਬਲੈਕ ਆ, ਦੂਜਾ ਲਾਓ ਨਾ।
ਉਹ ਵੀ ਲਾ ਕੇ ਦਿਖਾਓ। ਹਾਂਜੀ ਪਾਪਾ, ਪਤਾ ਨਹੀਂ ਮੈਨੂੰ ਤਾਂ।
ਦੂਸਰਾ ਕਲਰ ਲਾਓ। ਆਹ ਚੱਲਣਾ, ਆਹ ਕਲਰ ਬਹੁਤ ਸੋਹਣਾ। ਦੂਜਾ ਲਾਏ ਬਲੈਕ ਹੁਣ।
ਕਿਵੇਂ ਲੱਗਦੀ ਹੈ? ਮੈਂ ਸੋਹਣੀ ਲੱਗਦੀ ਹਾਂ?
ਬਾਲਾ ਘੈਂਟ ਕੰਮ ਆ। ਆਹ ਦੇਖੋ ਮਿੱਤਰੋ, ਬਲੈਕ ਕਲਰ।
ਇਹ ਤਾਂ ਐਂ ਲੱਗਦਾ ਹੋਊਗਾ ਜਿਵੇਂ ਅੱਖਾਂ ਦਾ ਆਪਰੇਸ਼ਨ।
ਤੇ ਮਿੱਤਰੋ, ਬਾਕੀ ਆਪਣੇ ਕੋਲੇ ਸਮਾਨ ਆਉਂਦਾ ਰਹਿੰਦਾ। ਜਿਹੜੇ ਨਵੇਂ ਸਬਸਕ੍ਰਾਈਬ ਜੁੜੇ ਆਪਣੇ ਨਾਲ ਤੇ ਆਪਣੇ ਨਾਲ ਕਨੈਕਟ 'ਚ ਰਹੇ ਹੋ, ਆਪਾਂ ਬਹੁਤ ਵਧੀਆ ਵਧੀਆ ਆਈਟਮਾਂ ਦੀ ਵੀਡੀਓ ਪਾਉਂਦੇ ਰਹਿੰਦੇ ਆ। ਤੇ ਆਪਾਂ ਕੱਲ੍ਹ ਨੂੰ ਦੁਕਾਨ ਦੇ ਉੱਤੇ ਆਪਾਂ ਉਹ ਕਰਾਂਗੇ, ਸਮਾਨ ਧਰ ਲਾਂਗੇ ਜਿਹੜਾ ਅੰਦਰ ਪਿਆ ਆਪਣਾ ਸਾਰਾ, ਹਨਾ।
ਜੇ ਮੀਂਹ ਨਾ ਆਇਆ, ਕਹਿੰਦੇ ਮੀਂਹ ਬਹੁਤ ਆਈ ਜਾਂਦਾ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਊਗਾ ਜੇ ਮੀਂਹ ਆ ਗਿਆ। ਕਹਿੰਦੇ ਬੁਢਲਾਡੇ ਵੀ ਮੀਂਹ ਆਏ, ਮਾਨਸਾ ਵੀ ਮੀਂਹ ਹੈ, ਬਹੁਤ ਜ਼ਿਆਦਾ ਮੀਂਹ ਪਈ ਜਾਂਦਾ।
ਨਾ ਨਾ, ਰੱਬ ਸੁੱਖ ਰੱਖੂ, ਕੋਈ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਅਸੀਂ ਵੀਡੀਓ ਪਾਉਂਦੇ ਰਹਿੰਦੇ ਆ, ਸ਼ਾਰਟ ਵੀਡੀਓ ਵੀ, ਲੌਂਗ ਵੀਡੀਓ ਵੀ।
ਜੇ
ਇਹ ਆਪਾਂ ਸਮਾਨ ਦੀਆਂ ਸਾਰਿਆਂ ਦੀਆਂ ਪਾਉਂਦੇ ਰਹਿੰਦੇ ਆ। ਆਪਾਂ ਸਮਾਨ ਹੋਰ ਵੀ ਮੰਗਾਉਂਦੇ ਰਹਿੰਦੇ ਆ। ਦੀਵਾਲੀ ਦਾ ਵੀ ਆਈਟਮਾਂ ਮੰਗਾਵਾਂਗੇ। ਕਿਸੇ ਨੇ ਵੀ ਕੋਈ ਘਰ ਤੱਕ ਆਈਟਮਾਂ ਮੰਗਵਾਉਣੀ, ਆਪਾਂ ਘਰ ਤੱਕ ਪਹੁੰਚ ਕਰ ਦਾਂਗੇ। ਤੇ ਬਾਕੀ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਆਪਣਾ ਬਲੌਗ ਕਿਵੇਂ ਲੱਗਿਆ। ਓਕੇ ਜੀ, ਸਤਿ ਸ਼੍ਰੀ ਅਕਾਲ।
ਆ ਬੈਟਰੀ ਕਹਿੰਦੀ ਊਂ ਤਾਂ ਝਾਕਿਆ ਨਹੀਂ ਜਾਂਦਾ, ਇਹਦੇ ਨਾਲ ਝਾਕਿਆ ਜਾਂਦਾ ਨਾ।
ਬੋਲਣਾ ਚਾਹੁੰਦੇ ਹੋ?
ਬਸ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਓਕੇ ਜੀ।